ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਹੋਰ ਮਿੱਤਰੋ, ਕਿੱਦਾਂ ਲੱਗਦੇ ਹੁੰਦੇ ਆ ਆਪਣੇ ਵਲੌਗ? ਕਮੈਂਟ ਕਰਕੇ ਦੱਸਿਆ ਕਰੋ ਯਾਰ। ਸ਼ੇਅਰ ਕਰ ਬਹੁਤ ਘੱਟ ਕਰਦੇ ਹੋ ਯਾਰ, ਸ਼ੇਅਰ ਵੱਧ ਤੋਂ ਵੱਧ ਕਰੋ ਭਰਾ ਬਣੇ, ਵੀਡੀਓ ਬਸ ਚੱਲਣ ਲਾ ਦਿਓ ਯਾਰ। ਧੰਨਵਾਦ ਬਾਈ। ਦੇਖੋ ਅੱਗੇ ਫਿਰ ਪੂਰਾ ਦਿਨ ਦਾ ਵਲੌਗ।
ਲੋ ਜੀ ਮਿੱਤਰੋ, ਫਿਰ ਅਮਨ ਆਪਣੇ ਸਿਸਟਰ ਨਾਲ ਗੱਲ ਕਰਨ ਲੱਗ ਗਏ, ਕੈਨੇਡਾ ਗਏ ਹੋਏ ਨੇ। ਫਿਰ ਇਹਨਾਂ ਦੀ ਗੱਲਾਂ ਬਾਤਾਂ ਚੱਲਦੀਆਂ ਗਈਆਂ ਬਹੁਤ ਦੇਰ ਇਹਨਾਂ ਨੇ ਘੱਟ। ਲੋ ਜੀ, ਫਿਰ ਆਪਾਂ ਚੱਲ ਪਏ ਖੇਤ ਨੂੰ। ਫਿਰ ਫਾਦਰ ਸਾਹਿਬ ਦਾ ਫੋਨ ਆ ਗਿਆ ਤੀ, ਕਹਿੰਦੇ ਕੱਖ ਵੱਢ ਕੇ ਲੈ ਆਓ। ਉਹ ਸਰੋਂ ਵੱਢ ਰਹੇ ਸੀਗੇ, ਉਹਦੇ ਕਰਕੇ ਆਪਾਂ ਫਿਰ ਕੱਖ ਵੱਢਣ ਚਲੇ ਗਏ। ਆਪਾਂ ਪਹੁੰਚ ਚੁੱਕੇ ਖੇਤ। ਦੇਖੋ ਖੜਾ ਆਪਣਾ ਚੇਤਕ। ਤੋ ਮਿੱਤਰੋ, ਉਹ ਦੇਖੋ ਟਰਾਲੀ ਖੜੀ ਆ, ਸਰੋਂ ਵੱਢੀ ਦੀ, ਸਰੋਂ ਫਿਰ ਹੜੰਬੇ ਰਾਹੀਂ ਕੱਢੀ ਆ। ਤੇ ਬਾਕੀ ਦੇਖੋ ਅੱਗੇ ਆਪਣਾ ਪੂਰਾ ਵਲੌਗ।
ਫਾਰਮ ਆਈ ਮੁਰਗਿਆਂ ਦਾ ਫਾਰਮ ਆ, ਪੰਜ ਹਜ਼ਾਰ ਬੱਚਾ ਪੈਂਦਾ ਇਹ ਚ। ਇੱਧਰ ਦਾਤ ਤਿੱਖੇ ਹੋ ਰਹੇ ਨੇ। ਲੋ ਜੀ ਮਿੱਤਰੋ, ਪਿੱਛੇ ਫਾਰਮ ਦੇਖੋ। ਹੁਣ ਆਪਾਂ ਵੱਢਣ ਲੱਗਿਆ ਕੱਖ। ਦਾਤ ਕਰ ਲਿਆ ਤਿੱਖਾ ਐਨ। ਹੁਣ ਦੇਖੋ ਮਾਰਦਾ ਲਾਲ ਲਾਲ। ਲੋ ਵੀ ਮਿੱਤਰੋ, ਪੰਡਾਂ ਲੱਦਦੇ ਆਪਾਂ। ਹੋ ਜਾਂਦਾ ਭਾਈ ਦਾਤ ਰੱਖਣ ਕੋਠੇ 'ਚ, ਪਾਣੀ ਪੀ ਕੇ ਆਉਂਦੇ ਆ। ਲੋ ਜੀ, ਹੁਣ ਪਾਣੀ ਪਿਆ ਰਹੇ ਆਪਾਂ ਮੱਝਾਂ ਨੂੰ ਤੇ ਨਮਾਉਣੇ ਆ ਇਹਨਾਂ ਨੂੰ ਹੁਣ। ਆਹ ਦੇਖੋ ਇਕੱਠੇ ਬੰਨ ਰੱਖੇ ਨੇ ਅੱਜ। ਆ ਵੀ ਬੰਨ ਤਾਂ ਹਟਦਾ ਨਹੀਂ ਇਹ ਵੀ, ਜਿਹੜਾ ਕੁਛ ਨੂੰ ਘਰੀ ਨਹੀਂ ਬਣਨ ਦਿੰਦਾ, ਉਹਦੀ ਭੌਂਕੀ ਜਾਊ ਉਹਨਾਂ ਨੂੰ। ਜੈਕ ਹੁਣ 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 ਕਿਉਂ ਪਿਆ? ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ। ਤੁਹਾਨੂੰ ਪਤਾ ਹੀ ਆ ਅਮਨ ਦਾ ਕੰਮ ਕੀ ਆ, ਤੁਹਾਡੇ ਸਾਹਮਣੇ ਆ। ਇਹ ਰਿਸ਼ਤਾ ਕਿਆ ਕਹਿਲਾਤਾ ਹੈ, ਹਨਾ ਹਨਾ ਅਮਨ? ਫੋਟੋਆਂ ਸਾਡੀਆਂ। ਜਲਦਬਾਜ਼ੀ 'ਚ ਕਰਾਇਆ ਸੀ ਬਈ ਵਿਆਹ ਥੋੜਾ ਜਿਹਾ, ਹੈ ਤਾਂ ਸਾਡੀ ਅਰੇਂਜ ਮੈਰਿਜ ਆ, ਲਵ ਮੈਰਿਜ ਨਹੀਂ ਹੈਗੀ।
ਬਸ ਐ ਮੰਨ ਲਓ ਮੰਗਣਾ ਸਾਡਾ, ਮੰਗਣੇ ਤੋਂ ਦੋ ਮਹੀਨਿਆਂ ਬਾਅਦ ਵਿਆਹ ਹੋ ਗਿਆ ਸੀ। ਉਹ ਜੀ ਮਿੱਤਰੋ, ਸਾਤਰੀ ਆਪਣੀ ਤਿਆਰ ਹੋ ਰਹੀ ਆ, ਕੱਪੜਾ ਲੱਗਣ ਡਿਆ, ਝਾਲਰ ਲਾਈ ਆ ਹਜੇ ਸਾਈਡਾਂ ਤੇ, ਹਜੇ ਵਿਚਾਲੇ ਕੱਪੜਾ ਲਾਵਾਂਗੇ ਜੀ। ਦੇਖੋ ਪੰਗੇ ਲੈਂਦੀ ਨੂਰੀ ਤਾਈ ਨਾ,
ਪੰਗੇ ਵਾਲੇ ਲੈਂਦੀ ਇਹ ਪੰਗੇ, ਚੀਕਦੀ ਵਾਲੀ ਆ ਨੂਰ।